ਸਤਿ ਸ਼੍ਰੀ ਅਕਾਲ ਵਿਊਅਰਸ, ਮੈਂ ਹਾਂ Dr. Abhinav Mehta, Ayushveda Hospital, Urban Estate Phase 1, Jalandhar ਤੋਂ। Paralysis, Adhrang ਜਾਂ Lakva, ਇਸ ਨਾਮ ਤੋਂ ਤੁਸੀਂ ਦੇਖਿਆ ਹੋਵੇਗਾ, ਪੇਸ਼ੈਂਟਸ ਆਉਂਦੇ ਆ ਸਾਡੇ ਕੋਲ ਜਿਨ੍ਹਾਂ ਦੀ ਇੱਕ ਸਾਈਡ ਵੀਕ ਹੈ, ਲੈਗ ਜਾਂ ਫਿਰ ਬਾਂਹ ਜਾਂ ਫਿਰ ਲੈਫਟ ਜਾਂ ਫਿਰ ਰਾਈਟ। ਇਹਦਾ ਮੇਨ ਕਾਰਨ ਹੁੰਦਾ ਇਨਫਾਰਕਟ ਜਾਂ ਕਿ ਬਲੌਕੇਜ ਬ੍ਰੇਨ ਦੇ ਨਿਊਰੋਨਸ ਦੇ ਵਿੱਚ ਜਿਹੜੀ ਸਰਕੂਲੇਸ਼ਨ ਹੁੰਦੀ ਹੈ ਬਲੱਡ ਵੈਸਲਸ ਦੀ, ਉਹਦੇ ਵਿੱਚ ਜਾਂ ਬਲੌਕੇਜ ਹੋ ਜਾਏ, ਇਨਫਾਰਕਟ, ਜਾਂ ਫਿਰ ਹੈਮਰੇਜ ਯਾਨੀ ਨਸ ਫਟੀ ਹੋਵੇ, ਉਸ ਕਰਕੇ ਵੀ ਕਈ ਵਾਰ ਸਮੱਸਿਆ ਆਉਂਦੀ ਹੈ। ਸੀਟੀ ਜਾਂ ਐਮਆਰਆਈ ਵਿੱਚ ਕਲੀਅਰ ਆ ਜਾਂਦਾ। ਪੇਸ਼ੈਂਟਸ ਨੂੰ ਫਿਰ ਐਮਰਜੈਂਸੀ ਲਈ ਐਲੋਪੈਥਿਕ ਹਸਪੀਟਲ 'ਚ ਐਡਮਿਟ ਹੋਣਾ ਪੈਂਦਾ, ਪਰ ਜਿੱਦਾਂ ਹਸਪੀਟਲ ਤੋਂ ਰਿਕਵਰੀ ਥੋੜੀ ਹੋ ਜਾਂਦੀ ਹੈ, ਪੇਸ਼ੈਂਟ ਘਰ ਆ ਜਾਂਦੇ ਆ। ਘਰ ਆਉਣ ਤੋਂ ਬਾਅਦ ਫਿਰ ਅਸੀਂ ਉਹਨਾਂ ਨੂੰ ਐਲੋਪੈਥਿਕ ਮੈਡੀਸਨ ਦੇ ਨਾਲ ਨਾਲ ਆਪਣੀ ਹਰਬਲ ਆਯੁਰਵੈਦਿਕ ਮੈਡੀਸਨ ਤੇ ਥੈਰੇਪੀਜ਼ ਰਿਕਮੈਂਡ ਕਰਦੇ ਆ। ਕੁਝ ਪੇਸ਼ੈਂਟਸ ਡੇਲੀ ਸਾਡੇ ਕੋਲ ਆਉਂਦੇ ਆ ਜਾਂ ਇੱਕ ਦਿਨ ਛੱਡ ਕੇ ਆਉਂਦੇ ਆ। ਕੁਝ ਪੇਸ਼ੈਂਟ ਜਿਹੜੇ ਨਹੀਂ ਡੇਲੀ ਆ ਸਕਦੇ, ਅਸੀਂ ਸਟਾਫ ਉਹਨਾਂ ਦੇ ਘਰ ਵਿੱਚ ਵੀ ਪ੍ਰੋਵਾਈਡ ਕਰ ਦਿੰਦੇ ਆ, ਸਟਾਫ ਜਾ ਕੇ ਥੈਰੇਪੀ ਕਰਕੇ ਆਉਂਦੇ ਆ। ਤੇ ਸਾਡੀ ਰੈਗੂਲਰ ਵਿਜ਼ਿਟਸ ਹੁੰਦੀ ਆ, ਡਾਕਟਰਸ ਹਫਤੇ 'ਚ ਇੱਕ ਵਾਰ ਚੱਕਰ ਮਾਰ ਆਉਂਦੇ, ਪੇਸ਼ੈਂਟ ਨੂੰ ਚੈੱਕਅਪ ਲਈ ਜਾਂਦੇ ਆ। ਤੇ ਜੇ ਪੇਸ਼ੈਂਟ ਨਜ਼ਦੀਕ ਹੈ ਤੇ ਪੇਸ਼ੈਂਟ ਡੇਲੀ ਵੀ ਆਉਂਦੇ ਆ। ਪੇਸ਼ੈਂਟ ਦੀ ਬਹੁਤ ਅੱਛੀ ਰਿਕਵਰੀ ਹੋ ਜਾਂਦੀ ਹੈ, ਜਿਹਦੇ ਵਿੱਚ ਅਸੀਂ ਪੋਟਲੀ ਥੈਰੇਪੀ ਕਰਦੇ ਆ। ਪੇਸ਼ੈਂਟ ਦੀ ਨਬਜ਼ ਜਦੋਂ ਅਸੀਂ ਚੈੱਕ ਕਰਦੇ ਹਾਂ, ਤਾਸੀਰ ਦੇ ਹਿਸਾਬ ਨਾਲ ਕੁਝ ਡਾਈਟ ਚਾਰਟ ਬਣਾ ਦਿੰਦੇ ਆ, ਡਾਈਟ ਪੇਸ਼ੈਂਟ ਨੇ ਫੋਲੋ ਕਰਨੀ ਹੁੰਦੀ ਹੈ। ਕੁਝ ਆਯੁਰਵੈਦਿਕ ਥੈਰੇਪੀਜ਼ ਵਿੱਚ ਪੋਟਲੀ ਥੈਰੇਪੀ, ਜਾਨੂ ਵਸਤੀ ਥੈਰੇਪੀ, ਗਰੀਵਾ ਵਸਤੀ, ਕੁਝ ਆਯੁਰਵੈਦਿਕ ਥੈਰੇਪੀਜ਼ ਦੀ ਹੈਲਪ ਲੈਂਦੇ, ਜਿਹਦੇ ਨਾਲ ਵਧਿਆ ਹੋਇਆ ਵਾਯੂ ਵਾਤ ਹੈ ਜਿਹੜਾ ਉਹ ਬੈਲੈਂਸ ਹੋ ਜਾਂਦਾ ਤੇ Paralysis ਕੇਸਿਸ ਵਿੱਚ ਬਹੁਤ ਵਧੀਆ ਅੱਛੇ ਰਿਜ਼ਲਟ ਆ ਜਾਂਦੇ। ਪੇਸ਼ੈਂਟ ਹੌਲੀ ਹੌਲੀ ਵਾਕਰ ਨਾਲ ਜਾਂ ਸਟਿਕ ਨਾਲ ਚੱਲਣ ਲੱਗ ਪੈਂਦੇ ਆ। ਕਾਫੀ ਪੇਸ਼ੈਂਟਸ ਤੇ 3 ਮਹੀਨੇ ਦੇ ਟ੍ਰੀਟਮੈਂਟ ਜਾਂ 60 ਦਿਨ ਦੇ ਟ੍ਰੀਟਮੈਂਟ ਤੋਂ ਬਾਅਦ ਖੁਦ ਵੀ ਚੱਲਣ ਲੱਗ ਪੈਂਦੇ ਆ। ਤੁਸੀਂ ਮਿਲ ਸਕਦੇ ਹੋ ਆਪ ਜਾਂ ਆਪਣੀ ਫੈਮਿਲੀ ਮੈਂਬਰਸ ਕਿਸੇ ਦਾ ਚੈੱਕਅਪ ਲਈ ਜਾਂ ਡਿਸਕਸ਼ਨ ਵਾਸਤੇ, ਅਰਬਨ ਅਸਟੇਟ ਫੇਜ਼ 1, ਸਵੇਰੇ 9 ਤੋਂ ਸ਼ਾਮ 8 ਵਜੇ ਤੱਕ, ਜਲੰਧਰ। Thank you.